ਠੀਕ ਹੈ ਠੀਕ ਹੈ ਮੰਮੀ ਜੀ, ਕੋਈ ਨਹੀਂ, ਆ ਜਿਓ ਤੁਸੀਂ, ਟਾਈਮ ਦੇ ਨਾਲ ਆ ਜਿਓ ਹੈਂ। ਹਾਂਜੀ ਹਾਂਜੀ, ਮੈਂ ਦੱਸ ਦਿੰਦੀ ਇਹਨਾਂ ਨੂੰ। ਨਹੀਂ ਨਹੀਂ, ਕਿਤੇ ਨਹੀਂ ਜਾਂਦੇ, ਆ ਜਾਓ ਤੁਸੀਂ। ਓਕੇ।
ਕਿਹਦਾ ਫੋਨ ਸੀਗਾ?
ਮੰਮੀ ਹੁਣਾਂ ਦਾ ਫੋਨ ਸੀਗਾ ਤੇ ਉਹਨੇ ਅੱਜ ਲੋਹੜੀ ਲੈ ਕੇ ਆਉਣਾ ਆ, ਤੇ ਤੁਸੀਂ ਜਾਇਓ ਨਾ ਕਿਤੇ ਵੀ।
ਉਹ ਮੈਨੂੰ ਤਾਂ ਜ਼ਰੂਰੀ ਕੰਮ ਹੈ, ਮੈਂ ਚੱਲਾਂ ਆ। ਨਾਲੇ ਉਹਨਾਂ ਨੂੰ ਕਹਿ ਦੇ ਨਾ ਹੀ ਆਉਣ, ਉੱਦਾਂ ਵੀ ਨਾ ਮੂੰਗਫਲੀ ਰੇਹੜੀਆਂ ਜਿਹੀਆਂ ਚੱਕ ਲਿਆਉਣੀਆਂ।
ਭਲਾ ਤੁਹਾਨੂੰ ਵੀ ਪਤਾ ਹੀ ਆ, ਲੋਹੜੀ ਤੇ ਹੋਰ ਕੀ ਹੁੰਦਾ ਆ, ਇਹ ਤਾਂ ਸ਼ਗਨ ਮੰਨਿਆ ਆ।
ਉਹ ਜੇ ਉਹਨਾਂ ਨੇ ਦੇਣੀ ਆ ਨਾ ਤੇ ਲੋਹੜੀ ਤੇ ਸਾਨੂੰ ਐਲ ਸੀ ਡੀ ਦੇਣ, ਘਰ ਖਰਾਬ ਹੋਈ ਓ ਆ। ਜੇ ਨਹੀਂ ਤਾਂ ਨਾ ਹੀ ਆਉਣ, ਮੈਂ ਚੱਲਾਂ ਆ।
ਪਤਾ ਨਹੀਂ ਇਹਨਾਂ ਦੀ ਕਿੱਦਾਂ ਦੀ ਸੋਚ ਆ, ਭਲਾ ਉਹ ਕਿੱਥੋਂ ਹੁਣ ਇਹਨਾਂ ਨੂੰ ਐਲ ਸੀ ਡੀ ਲੈ ਕੇ ਦੇਣ।
ਕਿਹਦਾ ਫੋਨ ਆ ਗਿਆ? ਭੈਣ ਦਾ। ਹੈਲੋ।
ਵੀਰੇ ਸਤਿ ਸ਼੍ਰੀ ਅਕਾਲ, ਵਧਾਈਆਂ ਤੁਹਾਨੂੰ ਲੋਹੜੀ ਦੀਆਂ।
ਹਾਂ ਭੈਣੇ, ਸਤਿ ਸ਼੍ਰੀ ਅਕਾਲ, ਵਧਾਈਆਂ ਤੈਨੂੰ ਵੀ ਬਹੁਤ ਬਹੁਤ ਲੋਹੜੀ ਦੀਆਂ। ਕੋਈ ਨਹੀਂ ਕੋਈ ਨਹੀਂ, ਅਸੀਂ ਆਉਣਾ ਹੀ ਆ ਸ਼ਾਮਾਂ ਨੂੰ, ਆ ਕੇ ਮਿਲਦੇ ਹਾਂ।
ਹਾਂਜੀ ਵੀਰੇ, ਨਾ ਹੀ ਆਇਓ ਤੁਸੀਂ।
ਕੀ ਹੋਇਆ ਭੈਣ, ਤੂੰ ਇੰਨੀ ਉਦਾਸ ਕਿਉਂ ਆ?
ਵੀਰੇ, ਮੇਰੇ ਸਹੁਰੇ ਫਰਿੱਜ ਮੰਗਦੇ ਆ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।